ਗਾਹਾਂ ਨਾ ਗੱਲ ਕਰੀ।
ਨਾ ਨਾ, ਮੈਂ ਤੈਨੂੰ ਪਤਾ ਤਾਂ ਹੈਗਾ ਆਪਾਂ ਗੱਲ ਤਾਂ।
ਉਹ ਤਾਂ ਤੂੰ ਤਾਂ ਉਰੇ ਖੇਤਾਂ 'ਚ ਖਪੀ ਜਾਂਦਾ, ਉਹ ਉੱਥੇ ਚਿੱਟੇ ਪਾ ਕੇ ਘੁੰਮਦਾ ਬਾਹਰ ਮੌਜ ਨਾਲ। ਤੈਨੂੰ ਤਾਂ ਕੁਛ ਸਮਝਦਾ ਹੀ ਨਹੀਂ।
ਅੱਛਾ।
ਸੀਰੀ ਸਮਝਦਾ ਤੈਨੂੰ, ਸੀਰੀ।
ਅੱਛਾ, ਸੀਰੀਅਸ ਸਮਝ।
ਹੂੰ ਓਕੇ, ਮੇਰਾ ਭਰਾ ਤਾਂ ਮੇਰੇ ਭਾ ਦੀ ਸੀਰੀ ਆ ਕੇ ਕਿਸੇ ਬੰਦੇ ਕੋਲੇ ਕਹੀ ਜਾਂਦਾ ਸੀ ਤੇ ਕਹਿੰਦਾ ਕਿ ਮੈਂ ਤਾਂ ਜਦੋਂ ਮਰਜ਼ੀ ਸਾਰਾ ਸਾਲ ਉਹੀ ਕੰਮ ਕਰਦਾ, ਮੈਂ ਤਾਂ ਕਦੇ ਕੀਤਾ ਹੀ ਨਹੀਂ ਕਿ।
ਚੱਲ ਪਾਣੀ ਤਾਂ ਲਾਤਾ, ਚੱਲੀਏ ਘਰੇ, ਠੰਡ ਵੀ ਹੋ ਗਈ, ਹੱਥ ਹੋ ਗਿਆ। ਕਿਵੇਂ ਆ ਬਾਈ?
ਠੀਕ ਹੈ ਬਈ, ਕੀ ਹਾਲ ਆ?
ਆ ਕਿਵੇਂ ਪੱਗ ਜੀ ਬੰਨੀ ਆ ਨਾ?
ਉਹ ਮੈਨੂੰ ਤਾਂ ਯਾਰ ਜਾਣਾ ਪਊਗਾ ਮਾਨਸਾ।
ਅੱਛਾ।
ਕਿਸੇ ਬੰਦੇ ਨੇ ਮੈਨੂੰ ਫੋਨ ਕਰਿਆ ਸੀ, ਮੈਨੂੰ ਕਹਿੰਦਾ ਕਹਿੰਦਾ ਕਿ ਵੀ ਮੈਨੂੰ ਨਾ ਬਾਹਲਾ ਜ਼ਰੂਰੀ ਕੰਮ ਹੈ ਕਚਹਿਰੀਆਂ 'ਚ।
ਅੱਛਾ।
ਤੇ ਕਹਿੰਦਾ ਕਹਿੰਦਾ ਵੀ ਮੇਰਾ ਅੜਿਆ ਗੱਡਾ ਨਿਕਲ ਜੂ ਬਾਈ ਬਣ ਕੇ, ਕਹਿੰਦਾ ਜਿਵੇਂ ਮਰਜ਼ੀ ਕਰ, ਤੇ ਕਹਿੰਦਾ ਮੇਰੇ ਕੋਲੇ ਆ ਕੇ ਜਾ। ਮੈਂ ਮਾਨਸਾ ਕੰਮ ਹੈ ਉਹਦੇ ਨਾਲ, ਮਤਲਬ ਕਿ ਕਚਹਿਰੀਆਂ 'ਚ ਜਾ ਕੇ ਆਉਣਾ।
ਚੱਲ ਤੂੰ ਜਾ ਆਈ ਫਿਰ, ਮੈਂ ਤਾਂ ਹੁਣ ਇੱਧਰਲਾ ਤਾਂ ਆਪਣਾ ਮੋਟਰ ਵਾਲਾ ਨਹੀਂ ਵਾਲਾ ਤਾਂ ਰਮਾਤਾ ਚਾਰ ਕਿੱਲੇ।
ਅੱਛਾ। ਹੁਣ ਹੁਣ ਕਿੰਨਾ ਕੁ ਰਹਿ ਗਿਆ?
ਆ ਜਿਹੜਾ ਆਪਣੇ ਘਰਾਂ ਕੋਲੇ ਆ। ਇਹ ਤਾਂ ਰਮ ਗਿਆ, ਹੁਣ ਉੱਧਰਲੇ ਖੇਤ ਵਾਲਾ ਕਿਵੇਂ ਕਰਨਾ, ਉੱਧਰ ਦੇਖਣਾ ਕੋਈ।
ਤੇ ਮੈਂ ਲਾਈਟ ਲੂਟ ਵਗ ਗਈ ਸੀਗੀ।
ਇੱਧਰ ਤਾਂ ਰਮ ਗਿਆ, ਉੱਧਰਲੇ ਖੇਤ ਵੀ ਛੱਡਣਾ ਫਿਰ ਉੱਧਰ ਉੱਧਰ ਰੇਹ ਰੂ ਵੀ ਛੱਟਣੀ ਆ ਕੋਈ ਹੈ, ਕੰਮ ਬਾਹਲਾ ਗਾ।
ਅੱਛਾ। ਹਾਂ, ਅੱਛਾ।
ਤੇ ਚੱਲ ਤੂੰ ਜਾ ਆ ਫਿਰ, ਮੁੜੀ ਆਏਗਾ ਅੱਜ ਰ- ਰਾਤ ਰੂਤ ਲਾ, ਕੱਲ ਨੂੰ ਆਏਗਾ?
ਰਾਤ ਰੂਤ ਕਿੱਥੇ, ਮੈਂ ਤਾਂ ਆਥਣ ਨੂੰ ਮੁੜ ਆਊਂਗਾ।
ਚੱਲ ਠੀਕ ਆ ਫਿਰ।
ਤੇ ਚੱਲ ਕੋਈ ਗੱਲ ਨਹੀਂ, ਤੇ ਆਪਣਾ ਕੰਮ ਧਿਆਨ ਨਾਲ ਕਰੀ ਜਾਈਂ, ਤੇ ਜੇ ਕੋਈ ਨਾ ਕੋਈ ਪ੍ਰੋਬਲਮ ਆਈ ਤਾਂ ਮੈਨੂੰ ਫੋਨ ਕਰ ਦੀ।
ਤੇ ਚੱਲ ਕੋਈ ਨਹੀਂ, ਫਿਰ ਹੁਣ ਕਰਨਾ ਕੀ ਆ?
ਹੂੰ। ਹੁਣ ਆਪਾਂ ਰੇਹ ਪਾਉਣੀ ਹੈਗੀ ਉੱਧਰ, ਜਿੱਧਰ ਰਮਾਉਣ ਵਾਲਾ ਰਹਿੰਦਾ ਹੈਗਾ, ਉੱਧਰ ਰੇਹ ਪਾਉਣੀ ਹੈ ਯੂਰੀਆ।
ਠੀਕ।
ਹਾਂ।
ਚੱਲ ਮੈਂ ਕੱਲ ਨੂੰ ਫਿਰ ਕਰ ਲਾਂਗੇ।
ਹਾਂ ਹਾਂ ਹਾਂ।
ਤੇ ਚੱਲ ਤੂੰ ਕੱਲ ਨੂੰ ਤਾਂ ਕੋਈ ਜਾਣਾ ਨਹੀਂ, ਨਾਲ ਰੇਹ ਰੂ ਹੀ ਛਟਾ ਦੀ ਛੇਕਣ ਨੂੰ।
ਚੱਲ ਕੋਈ ਨਹੀਂ, ਜੇ ਮੈਨੂੰ ਕੰਮ ਕੱਲ੍ਹ ਨੂੰ ਕੰਮ ਨਾ ਹੋਇਆ ਤਾਂ ਮੈਂ ਕੰਮ ਧੰਦਾ ਤੇਰੇ ਨਾਲ ਕਰਵਾ ਦੂੰ, ਕੋਈ ਗੱਲ ਨਹੀਂ।
ਕੰਮ ਹੁਣ ਤੂੰ ਅੱਜ ਤਾਂ ਜਾਣਾ, ਹੁਣ ਰੋਜ਼ ਥੋੜੀ ਕੰਮ ਹੁੰਦੇ ਆ, ਕੱਲ ਨੂੰ ਤਾਂ ਕਰਾ ਹੀ ਦੇਗਾ ਹੁਣ। ਚੱਲ ਫਿਰ ਰਲ ਮਿਲ ਕੇ ਕਰ ਲਾਂਗੇ।
ਨਾ ਚੱਲ ਕੋਈ ਗੱਲ ਨਹੀਂ, ਉਹ ਤਾਂ ਮੈਂ ਕਰਵਾ ਦੂੰਗਾ।
ਹਾਂ, ਰਲ ਮਿਲ ਕੇ ਕਰ ਲਾਂਗੇ ਫਿਰ।
ਤੇ ਰਲ ਮਿਲ ਕੇ ਫਿਰ ਆਏ ਆ ਵੀ ਜੇ ਆਪਾਂ ਕਿਸੇ ਨਾ ਕਿਸੇ ਦਿਹਾੜੀਏ ਨੂੰ ਪੈਸਾ ਦਿੰਦੇ ਆ, ਉਹ ਨਹੀਂ ਤੈਨੂੰ ਪਤਾ ਦਿਨ ਪੂਰਾ ਕਰਦੇ ਆ ਨਾ, ਡੱਕਾ ਤੋੜ ਕੇ ਉਹ ਨਹੀਂ ਬਚਦੇ।
ਚੱਲ ਚੱਲ ਠੀਕ ਆ ਫਿਰ, ਕ- ਤੜਕੇ ਆ ਬਾਨਾ ਉਹਨੇ।
ਚੱਲ ਕੋਈ ਗੱਲ ਨਹੀਂ।
ਅਗਲੇ ਦਿਨ।
ਆ ਲੈ ਅੱਜ ਫੇਰ ਬਾਈ ਯਾਰ ਤੜਕੀ ਤਿਆਰ ਹੋ ਕੇ ਕਿੱਧਰ ਨੂੰ ਜਾਣ ਲੱਗ ਗਿਆ, ਪੁੱਛੀਏ ਇਹਨੂੰ। ਰੇ ਰੂਈ ਛਟਾ ਦਿੰਦਾ, ਪਾਣੀ ਪੂਣੀ ਲਵਾ ਦਿੰਦਾ। ਅੱਜ ਓਏ ਫਿਰਦਾ ਕਿੱਧਰ ਜਾਂਦਾ ਤੂੰ?
ਉਹ ਮੈਂ ਤਾਂ ਯਾਰ ਤਲਵੰਡੀ ਤੋਂ ਨਾ ਹਰਪ੍ਰੀਤ ਨੂੰ ਟਰੈਕਟਰ ਦਵਾ ਕੇ ਲਿਆਉਣਾ, ਮੈਨੂੰ ਬਾਹਲੇ ਦਿਨਾਂ ਦਾ ਗਲ ਪਈ ਜਾਂਦਾ।
ਇਹ ਤੂੰ ਰੇ ਰੂਈ ਛਟਾ ਦਿੰਦਾ ਰੋਜ਼ ਦਾ, ਤੂੰ ਕਿਤੇ ਕੱਲ ਉੱਥੇ ਵਗ ਗਿਆ, ਮਾਨਸਾ ਵਗ ਗਿਆ, ਅੱਜ ਫੇਰ ਹੈ ਜਾਂਦਾ ਹੈ।
ਮੈਨੂੰ ਮ- ਜਾਣਾ ਆਉਣਾ ਪੈਂਦਾ ਬਈ ਵੀਰਿਆ।
ਚਲੋ ਮਰਜ਼ੀ ਹੈ, ਚੱਲ ਤੇਰੀ ਮਰ- ਮਰਜ਼ੀ ਆ ਫਿਰ, ਚੱਲ ਮੈਂ ਤਾਂ ਆਉਣਾ ਫਿਰ ਕੱਲ।
ਮਰਜ਼ੀ ਦਾ ਭਰਾਵਾ ਮੇਰੀ ਹੁਣ ਤੇਰੇ ਨਾਲ ਹੀ ਸੀ, ਮੈਂ ਵੀ ਹੁਣ ਕ- ਕੀ ਕਰਾਂ, ਜਾਣਾ ਆਉਣਾ ਪੈਂਦਾ ਸਾਰੇ ਪਾਸੇ, ਕਬੀਲਦਾਰੀ ਆ।
ਚੱਲ ਠੀਕ ਹੈ, ਮੈਂ ਪਾ ਆਊਂਗਾ ਦੋ ਬੋਰੀਆਂ ਯਾਰ।
ਚੱਲ ਕੋਈ ਗੱਲ ਨਹੀਂ ਬਾਈ ਬਣ ਕੇ ਤੂੰ ਜਿਹੜਾ ਵੀ ਆਪਣਾ ਕੰਮ ਹੈਗਾ ਕਰ ਲੈ ਚੰਗਾ।
ਚੱਲ ਠੀਕ, ਮੈਂ ਜਾਂਦਾ ਫਿਰ ਖੇਤ ਬੋਰੀਆਂ ਲੈ ਕੇ ਲੈ ਜਾਊਂ।
ਹੋਰ ਯਾਰ ਮੈਂ ਜਾ ਜਾ ਕੇ ਆਉਣਾ ਫਿਰ ਮਾਨਸਾ ਉਹਦੇ ਨਾਲ।
ਸ਼ਾਮ ਨੂੰ।
ਟਰਾਲੀ ਨਹੀਂ ਮਿਲੀ ਹੁਣ, ਚਲੋ ਮਨਾ ਘਰ ਨੂੰ ਚੱਲੀਏ, ਕਵੇਲਾ ਹੋ ਗਿਆ। ਟਰਾਲੀ ਲੈ ਲਾ ਹਰਪ੍ਰੀਤ, ਚੰਗਾ ਫਿਰ ਬਾਈ ਮੈਂ ਤਾਂ ਚੱਲਦਾ ਘਰ ਨੂੰ, ਚੰਗਾ ਮੈਨੂੰ ਕਵੇਲਾ ਹੋਈ ਜਾਂਦਾ ਬਾਈ।
ਬੋਰਾਂ ਦੇ ਮੇਖ ਦਾ ਨਿਸ਼ਾਨ ਹੈਗਾ, ਉਹਦੇ ਮੇਖ ਦਾ ਨਿਸ਼ਾਨ ਆ ਜਿਹਦੀ ਰੰਗ ਨਹੀਂ।
ਕਿਹੜੀ ਉਹ ਪਰਲੀ ਦੇ?
ਹਾਂ
ਇਹਦਾ ਬੇਦ ਆਗਾ।
ਹਾਂ, ਇਹਦੇ ਬੇਦ ਆ। ਬਾਕੀ ਝੋਨੇ ਬਾਕੀ ਝੋਨੇ ਦੀਆਂ ਪੂਰੀਆਂ ਭਰ ਭਰ ਕੇ ਤੇ ਗਾਰੰਟੀ ਦੇ ਜੇ ਫਿੱਟ ਆ ਰੱਖ ਲਓ, ਨਹੀਂ
ਗਾਰੰਟੀ ਕਿਉਂ ਚਾਰਾਂ ਡੱਪਿਆਂ ਦੀ?
ਮਗਰਲਾ ਹੈ ਨਹੀਂ ਡਾਲਾ ਇਹਦਾ ਮਗਰਲਾ
ਇੰਨੀ ਲਾ ਲਾਂਗੇ।
ਮਗਰਲਾ ਡਾ ਹੈ ਨਹੀਂ ਡਾਲਾ ਪਰਲਾ।
ਇਹਦਾ ਹੈ ਨਹੀਂ ਮੈਨੂੰ ਲੱਗਦਾ ਯਾਰ।
ਹੈ ਨਹੀਂ ਇਹਦੇ ਨਾਲ।
ਟੋਪੀ ਟੋਪੀ ਤੇ ਨਹੀਂ ਹੈਗੀ।
ਟੋਪੀ ਵੀ ਇਹਦੀ ਹਜੇ ਤਾਂ ਨਹੀਂ ਬਣੀ ਹੋਈ ਯਾਰ।
ਆ ਜਾਲੀ ਤਾਂ ਹੋਊ ਯਾਰ, ਆ ਚੀਜ਼ ਤਾਂ ਹੋਊ।
ਇਹਦੀ ਟੋਪੀ ਮਿਲ ਜੂ। ਇਹ ਚੀਜ਼ ਯਾਰ ਹੋਣੀ ਨਹੀਂ ਮਿਲਦਾ ਇਹਦੀ।
ਹੈ।
ਇਹ ਤਾਂ ਬਿਨਾਂ ਤੋਂ ਡਾਲੇ ਇਹ ਤਾਂ।
ਚੱਲ
ਅੱਛਾ, ਬਹੁਤ ਚੌੜਾ ਨਾ ਉਹ।
ਪੰਜ ਇੰਚੀ ਹੈ।
ਹੂੰ।
ਬਲਾਡਾ ਬਣੀ ਹੋਈ ਬਲਾਡੇ ਦੀ।
ਬਲਾਡੀ ਦੀ ਬਣੀ ਹੋਈ ਆ।
ਵੀਰਾ ਗੇਟ ਖੁੱਲ੍ਹਾ ਹੀ ਛੱਡ ਗਿਆ ਯਾਰ, ਇਹਨੂੰ ਜਮੀ ਨਹੀਂ ਅਕਲ ਪਤੰਦਰ ਨੂੰ ਵੀ ਮਾੜਾ ਮੋਟਾ ਤਾਂ ਸੋਚ ਲਾ, ਸਾਧ ਜਿਹੇ ਤੁਰੇ ਫਿਰਦੇ ਨੇਗੇ। ਯਾਰ ਵੀਰਾ ਹਜੇ ਆਇਆ ਹੀ ਨਹੀਂ, ਖੇਤ ਹੀ ਜਾ ਕੇ ਬਹਿ ਗਿਆ ਪਤੰਦਰ, ਕਰਦਾ ਕੀ ਹੈ ਯਾਰ, ਗੱਲ ਸਮਝ ਜੋ ਬਾਹਰ ਹੈ।
ਘਰੇ ਹੀ ਆ ਤਾਇਆ।
ਆ ਜਾ ਬਈ, ਆ ਜਾ। ਕਿਵੇਂ ਹੈ ਬਿੱਲਿਆ?
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਹੈ?
ਵਧੀਆ, ਤੂੰ ਸੁਣਾ?
ਠੀਕ ਹੈ। ਕਿਵੇਂ, ਕੀ ਬਣਦਾ ਹੈ?
ਬਹਾਨਾ ਬਣਾਉਣ ਦਾ ਕੀ ਸੀਗਾ ਬਸ।
ਅੱਛਾ।
ਉਹ ਆ ਗਏ, ਮੈਂ ਕਿਹਾ ਚੱਲ ਤਾਏ ਨਾਲ ਦਸ ਮਿੰਟ ਗੱਲਾਂ ਹੀ ਕਰ ਆਈਏ, ਵਿਹਲੇ ਸੀ ਘਰੇ, ਛੁੱਟੀਆਂ ਹੋ ਗਈਆਂ।
ਅੱਛਾ ਅੱਛਾ, ਕੈਮੀ ਚ ਪੜਦਾ ਬਿੱਲਿਆ ਤੂੰ?
ਮੈਂ ਤਾਂ ਤਾਇਆ ਗਿਆਰਵੀਂ ਚ ਹੋ ਗਿਆ। ਤਾਇਆ ਹੋਰ ਕਿੱਧਰ ਗਿਆ ਹੋਇਆ ਮੇਰਾ ਚਾਚਾ?
ਉਹਦਾ ਹਜੇ ਖੇਤ ਗਿਆ ਹੋਇਆ ਸੀ, ਹਜੇ ਤੱਕ ਨਹੀਂ ਆਇਆ। ਮੈਂ ਤਾਂ ਆਪ ਯਾਰ ਉਸੇ ਨੂੰ ਡਿੱਕੀ ਜਾਂਦਾ ਗਾ।
ਕੀ ਕਰਦਾ ਖੇਤ?
ਖੇਤ ਉਹ ਰੇਹ ਖਲਿਆਰਦਾ। ਮੈਂ ਤਾਂ ਹਰਪ੍ਰੀਤ ਨੂੰ ਤਲਵੰਡੀ ਤੋਂ ਟਰੈਕਟਰ ਦਵਾਉਣ ਗਿਆ ਸੀ, ਮੈਂ ਵੀ ਹਜੇ ਹੁਣੀ ਆਇਆ ਹੈਗਾ।
ਮੈਨੂੰ ਪਤਾ ਹੀ ਆ ਕਿਹੜੀਆਂ ਕਮਾਈਆਂ ਕਰਨੀਆਂ ਉਹਨੇ।
ਹੂੰ।
ਉਹਦਾ ਐਂ ਦਵਾ ਦਵਾ ਐਂ ਨਿਬੇੜਨ ਦੀ ਕਰਦਾ ਕੰਮ। ਪਹਿਲਾਂ ਤਾਂ ਮੋਬਾਇਲ ਚਲਾਈ ਜਾਊਗਾ, ਕਬੱਡੀ ਦੀਆਂ ਵੀਡੀਓ ਹੀ ਦੇਖੀ ਜਾਊ ਮੋਬਾਇਲ ਤੇ, ਤੇ ਮੋਬਾਇਲ ਚਲਾਈ ਜਾਊਗਾ, ਤੇ ਉਦੋਂ ਬਾਅਦ ਕੀ ਹੁੰਦਾ, ਦਵਾ ਦਵ ਰੇਹ ਖਿਲਾਰ ਕੇ ਢੇਰੀਆਂ ਹੀ ਲਾਈ ਜਾਊ ਇੱਕ ਥਾਂ ਤੇ।
ਅੱਛਾ।
ਤੇ ਹੋਰ ਤਾਂ ਗਾਹਾਂ ਨਾ ਉਹਦੇ ਕੋਲ ਬਾਹਲਾ ਉਹ ਕਰੀ ਤੂੰ, ਮੇਰਾ ਨਾਂ ਜਾਂ ਤਾਂ ਨਾ ਲਈ ਤੂੰ।
ਅੱਛਾ ਯਾਰ।
ਹੂੰ, ਕੰਮ ਨਹੀਂ ਕਰਦਾ ਉਹ, ਡੱਕਾ ਤੋੜ ਕੇ ਰਾਜੀ ਨਹੀਂ।
ਹੂੰ ਹੂੰ।
ਹੂੰ।
ਚੱਲ ਕੋਈ ਗੱਲ ਨਹੀਂ, ਤੇਰਾ ਨਾਂ ਨਹੀਂ ਲੈਂਦਾ। ਮੇਰੇ ਕੋਲ ਨੋਟੀਫਿਕੇਸ਼ਨ ਪਹੁੰਚਦੀ ਰਹੇ ਤੇਰੀ ਤੇ ਤੇਰੇ ਤੇ ਗੱਲ ਮੈਂ ਜਮਾ ਨਹੀਂ ਆਉਣ ਦਿੰਦਾ ਵੀ ਉਹ ਕੀ ਕਰਦਾ, ਕਿੱਥੇ ਬਹਿੰਦਾ, ਕਿੱਥੇ ਖੜਦਾ। ਮੈਨੂੰ ਸਾਰੀ ਗੱਲ ਚੁੱਪ ਕਰਕੇ ਦੱਸ ਦਿਆ ਕਰ, ਠੀਕ ਹੈ?
ਤਾਇਆ ਸੱਚ ਤੂੰ ਕੱਲ ਕਿੱਧਰ ਗਿਆ ਹੋਇਆ ਸੀਗਾ?
ਕੱਲ੍ਹ ਯਾਰ ਮੈਂ ਮਾਨਸਾ ਗਿਆ ਸੀਗਾ ਕਚਹਿਰੀਆਂ 'ਚ। ਕਿਵੇਂ ਸੀ?
ਉਹਦਾ ਕਿਸੇ ਬੰਦੇ ਕੋਲੇ ਕਹੀ ਜਾਂਦਾ ਸੀ, ਮੈਂ ਚੋਰੀਆਂ ਖੜਾ ਕਿਤੇ ਸੁਣ ਲਈ ਗੱਲ। ਮੇਰਾ ਭਰਾ ਤਾਂ ਲੋਕਾਂ ਕੋਲ ਹੀ ਤੁਰਿਆ ਫਿਰਦਾ ਕਿ ਉਹਨੂੰ ਤਾਂ ਕੋਈ ਕੰਮ ਹੀ ਨਹੀਂ, ਚਿੱਟੇ ਪਾ ਕੇ ਅੱਗੇ।
ਹੂੰ। ਅੱਛਾ।
ਮੇਰਾ ਨਾਂ ਨਾ ਲਈ।
ਹੂੰ।
ਹੈਂ,
ਨਾ ਨਾ, ਕੋਈ ਗੱਲ ਨਹੀਂ।
ਮੈਂ ਦੱਸ ਦਿਆ ਕਰੂੰ ਜਿਹੜੀ ਗੱਲ ਹੋਇਆ ਕਰੂਗੀ, ਆਪਾਂ ਤਾਂ ਫਿਰ ਕੀ ਲੈਣਾ ਗਾ ਐਵੇਂ ਲੜਾ ਕੇ, ਉਹ ਮਤਲਬ ਨਹੀਂ ਆਪਣਾ।
ਨਾ ਨਾ, ਠੀਕ ਆ ਗੱਲ ਆ। ਨਾ ਨਾ, ਕੋਈ ਗੱਲ ਨਹੀਂ।
ਚੰਗਾ ਫਿਰ ਬੈਠ ਰੱਖੀ, ਉਹ ਤੋਂ ਲਈ ਗੱਲ ਸਾਹਿਬ।
ਨਾ ਨਾ, ਕੋਈ ਚੱਕਰ ਹੀ ਨਹੀਂ। ਉਹਨੂੰ ਆਉਣ ਦੇ, ਕਰਦਾ ਗੱਲ ਮੈਂ ਉਹਨੂੰ, ਆਉਣ ਦੇ।
ਚੱਲ ਠੀਕ ਆ। ਚੱਲ ਯਾਰ ਆਪਾਂ ਤਾਂ ਵਧੀਆ ਕੀਤਾ, ਇਹਨਾਂ ਦੇ ਘਰੇ ਅੱਗ ਲਾਤੀ, ਤੀਲੀ ਸਿੱਟਤੀ ਕਰਾਂ। ਸੱਚ ਹੈ ਕਿਹੜੇ ਖੇਤ ਗਿਆ ਹੋਇਆ? ਊਂ ਤਾਂ ਇਹਨਾਂ ਨੇ ਬਾਕੀ ਦਾ ਬਾਣ ਜਿਹਾ ਤਾਂ ਠੇਕੇ ਤੇ ਦੇ ਰੱਖਿਆ ਗਾ, ਤੇ ਚਾਰ ਕਿੱਲੇ ਆ ਗਏ। ਹੁਣ ਬਸ ਵੀਰੇ ਦੀ ਵਾਰੀ ਆ ਗਈ, ਉਹਦੇ ਕੋਲੇ ਤੀਲੇ ਸਿੱਟੀਏ, ਫਿਰ ਭਾਂਬੜ ਦੇਖੀ ਨਿਕਲਦਾ। ਹੋਰ ਕਿਵੇਂ ਆ ਵੀਰਿਆ?
ਉਹ ਕਿਵੇਂ ਆ, ਕਿੱਦਾਂ ਚੱਲਿਆ ਸੀ ਤੂੰ?
ਮੈਂ ਤਾਂ ਬਸ ਕਿਧਰੇ ਨਹੀਂ ਗਿਆ।
ਅੱਛਾ, ਠੀਕ ਆ, ਵਧੀਆ ਯਾਰ।
ਹੋਰ ਕਿਵੇਂ ਆ? ਕੀ ਕਰਕੇ ਆਇਆ ਹਾਂ ਕਿਵੇਂ?
ਉਹ ਰੇਹ ਜੀਆਂ ਛਿੱਟ ਕੇ ਸੀ ਚਾਰ ਪੰਜ ਬੋਰੀਆਂ, ਬਾਈ ਕਹਿੰਦਾ ਰੇਹ ਜੀ ਛਿੱਟੇ ਹੀ। ਕਹਿੰਦਾ ਮੈਂ ਜਾਨਾ ਗਾ ਉਹਨੂੰ ਹਰਪ੍ਰੀਤ ਨੂੰ ਟਰੈਕਟਰ ਦਵਾਉਣ।
ਉਹਦਾ ਕਿਹੜੇ ਟਰੈਕਟਰ ਦਵਾਉਣੇ ਉਹਦਾ ਮੈਨੂੰ ਪਤਾ ਹੀ ਹੈਗਾ, ਕੋਈ ਖਰੀਦ ਕੇ ਲਿਆਉਂਦਾ ਨਹੀਂਗਾ, ਤੀਜੇ ਦਿਨ ਵਗ ਜੂ ਬੋਲੀ ਤੇ।
ਹੈਂ। ਹਾਂ, ਤੁਰਿਆ ਤਾਂ ਰੋਜ਼ ਹੀ ਫਿਰਦਾ, ਕਿਤੇ ਮੈਂ ਮਾਨਸਾ ਜਾਂਦਾ ਕਹਿ ਦਿੰਦਾ, ਕਿਤੇ ਮੈਂ ਫਲਾਨੇ ਥਾਂ ਜਾਂਦਾ। ਕੰਮ ਤਾਂ ਖੇਤ ਦੇ ਤਾਂ ਮੈਨੂੰ ਲੱਗਦਾ ਸਾਲ 'ਚ ਇੱਕ ਦੋ ਦਿਨ ਹੀ ਖੇਤ ਆਉਂਦਾ ਗਾ।
ਅੱਛਾ,
ਸਾਰਾ ਕੰਮ ਮੇਰੇ ਤੇ ਹੀ ਹੈ ਹੁਣ ਤਾਂ।
ਹੋਰ ਹੁਣ ਤੂੰ ਮੈਂ ਵੀ ਔਖਾ ਹੋਈ ਜਾਂਦਾ ਨਾਲ ਚੰਗਾ ਭਲਾ। ਦੋ ਜਾਣੇ ਆ ਤੁਸੀਂ, ਦੱਬ ਕੇ ਬਾਹਿਆ ਕਰੋ, ਖਾਇਆ ਕਰੋ ਦੱਬ ਕੇ।
ਉਹ ਆਉਂਦਾ ਨਹੀਂ, ਉਹ ਖੇਤ ਕਰੀਏ ਕੀ?
ਇੱਕ ਗੱਲ ਕਰਨੀ ਸੀ ਤੇਰੇ ਨਾਲ।
ਦੱਸ।
ਊਂ ਗਾਹਾਂ ਨਾ ਗੱਲ ਕਰੀ।
ਨਾ ਨਾ, ਮੈਂ ਤੈਨੂੰ ਪਤਾ ਤਾਂ ਹੈਗਾ ਆਪਾਂ ਗੱਲ ਤਾਂ।
ਉਹ ਤਾਂ ਤੂੰ ਤਾਂ ਉਰੇ ਖੇਤਾਂ 'ਚ ਖਪੀ ਜਾਂਦਾ, ਉਹ ਉੱਥੇ ਚਿੱਟੇ ਪਾ ਕੇ ਘੁੰਮਦਾ ਬਾਹਰ ਮੌਜ ਨਾਲ। ਤੈਨੂੰ ਤਾਂ ਕੁਛ ਸਮਝਦਾ ਹੀ ਨਹੀਂ।
ਅੱਛਾ।
ਸੀਰੀ ਸਮਝਦਾ ਤੈਨੂੰ, ਸੀਰੀ।
ਸੀਰੀਅਸ ਸਮਝ।
ਹੂੰ ਓਕੇ, ਮੇਰਾ ਭਰਾ ਤਾਂ ਮੇਰੇ ਭਾ ਦੀ ਸੀਰੀ ਆ ਕੇ ਕਿਸੇ ਬੰਦੇ ਕੋਲੇ ਕਹੀ ਜਾਂਦਾ ਸੀ ਤੇ ਕਹਿੰਦਾ ਕਿ ਮੈਂ ਤਾਂ ਜਦੋਂ ਮਰਜ਼ੀ ਸਾਰਾ ਸਾਲ ਉਹੀ ਕੰਮ ਕਰਦਾ, ਮੈਂ ਤਾਂ ਕਦੇ ਕੀਤਾ ਹੀ ਨਹੀਂ ਆ ਕਿ ਮੌਜ ਨਾਲ। ਹੈਂ?
ਚੱਲ ਦੇਖਦੇ ਆ ਕੀ ਬਣਦਾ।
ਕਰਿਆ ਨਾ ਕਰ ਕੰਮ ਧੰਦਾ, ਨਜ਼ਾਰੇ ਲਿਆ ਕਰ। ਜਦੋਂ ਉਹਨੂੰ ਨਹੀਂ ਫਿਕਰ, ਤੈਨੂੰ ਕਾਹਦਾ ਫਿਕਰ ਆ?
ਹੂੰ, ਇਹ ਤਾਂ ਠੀਕ ਆ ਤੇਰੇ ਵਾਲੀ ਗੱਲ।
ਹੂੰ ਤੇ ਮੇਰਾ ਨਾਂ ਨਾ ਲਈ ਉਹਦੇ ਕੋਲੇ। ਉਹਦਾ ਗੱਲ ਦਾ ਪਤਾ ਕਰੀ ਕਿਵੇਂ ਨਾ ਕਿਵੇਂ।
ਨਾ ਨਾ, ਹੈ ਤਾਂ ਹੈ ਤਾਂ ਉਹ ਐਂ ਕਰਦਾ।
ਹਾਂ, ਬੰਦਾ ਬੇਕਾਰ ਹੀ ਆ ਜਮਾ।
ਪਰ ਮੈਂ ਤਾਂ ਐ ਸੀ, ਮੈਂ ਕਿਹਾ ਚੱਲ ਵੱਡਾ ਭਾਈ ਐ, ਕ- ਕੰਮ ਧੰਦਾ ਕਰਾ। ਪਹਿਲਾਂ ਤਾਂ ਉਹ ਕਰਾਉਂਦਾ ਰਿਹਾ ਸਾਲ ਡੂਢ ਸਾਲ ਦਾ, ਇਹਨੂੰ ਪਤਾ ਨਹੀਂ ਕੀ ਹੋ ਰਿਹਾ, ਪਤਾ ਨਹੀਂ ਕਿਸੇ ਨੇ ਲੋਕਾਂ ਨੇ ਉਂਗਲਾਂ ਉਂਗਲਾਂ ਲਾਤੀਆਂ, ਪਤਾ ਨਹੀਂ ਭਾਈ ਗੋਜੀ ਕਰੀ ਲੱਗ ਗਿਆ, ਪੈਸਾ ਪੂਸਾ ਜੋੜਨ ਲੱਗ ਗਿਆ ਹੋਊਗਾ। ਵੀ ਇਹਨੂੰ ਐਂ ਵੀ ਸਾਲ ਦੋ ਸਾਲ ਨੂੰ ਅੱਡ ਕਰ ਦਿਆਂਗੇ ਜਾਂ।
ਹੂੰ ਉਹਦੇ ਵਧੀਆ ਚਿੱਟੇ ਲੀੜੇ ਪਾਏ ਹੁੰਦੇ ਆਗੇ,
ਚੱਲ ਕੋਈ ਨਹੀਂ, ਕਰਦੇ ਆ ਗੱਲ, ਕੀ ਕਹਿੰਦਾ ਉਹਨੇ ਪਤਾ ਲੱਗ ਜੂ ਕੀ ਕਹਿੰਦਾ ਉਹ।
ਬ੍ਰਾਂਡਡ ਕੱਪੜੇ ਪਾਏ ਹੁੰਦੇ ਆ।
ਵੀਰੇ ਨੇ ਯਾਰ ਅੱਜ ਚੱਜ ਨਾਲ ਗੱਲ ਜੀ ਵੀ ਨਹੀਂ ਕੀਤੀ, ਚੁੱਪ ਜੇ ਕਿਵੇਂ ਕਰਿਆ ਬੈਠਾ ਹੈ। ਮੈਨੂੰ ਤਾਂ ਲੱਗਦਾ ਕੋਈ ਨਾ ਕੋਈ ਗੱਲ ਦੀ ਟੈਨਸ਼ਨ ਹੈ ਇਹਨੂੰ, ਹਨਾ।
ਉਹ ਜਵਾਕ ਮੈਨੂੰ ਲੱਗਦਾ ਕਦੇ ਸੱਚੀ ਗੱਲ ਨਾ ਕਹਿੰਦਾ ਹੋਵੇ ਤੇ ਤੇ ਭਾਈ ਭੈਣ ਆਪਾਂ ਨੂੰ ਸੀਰੀ ਨਾ ਸਾਂਭਦਾ ਹੋਏ। ਤੇ ਚੱਲ ਜੇ ਉਹ ਆਪਾਂ ਪਤਿਆ ਕੇ ਦੇਖਦੇ ਆ ਕੀ ਗੱਲਬਾਤ ਆ। ਨਹੀਂ ਜਵਾਕ ਜਾਂ ਨਾ ਕਦੇ ਉਂਗਲਾਂ ਲਾਉਂਦਾ ਹੋਵੇ, ਨਾਲੇ ਉਹਦੇ ਸਾਨੂੰ ਕਦੇ ਲੜਾ ਨਾ ਦੇਵੇ, ਉਹਨੇ ਭਾਈਆਂ 'ਚ ਫਰਕ ਨਾ ਪਾਉਂਦੇ ਹੋਵੇ। ਅੱਜ ਕੱਲ੍ਹ ਚੁਗਲੀ ਦਾ ਟਾਈਮ ਆ, ਲੋਕ ਐਂ ਉਹਨਾਂ ਨੂੰ ਜਿਹੜਾ ਚੁਗਲੀ ਲਾਉਂਦਾ ਹੁੰਦਾ ਨਾ, ਉਹਨਾਂ ਨੂੰ ਐਂ ਹੁੰਦਾ ਵੀ ਇਹਨਾਂ ਨੂੰ ਲੜਾਓ ਪਾਟੋ, ਆਪਾਂ ਇਹਨਾਂ ਦੀ ਜ਼ਮੀਨ ਵੈ ਲਵਾਂਗੇ। ਕਈ ਵਾਰੀ ਐਂ ਹੁੰਦਾ। ਚਲ ਵੱਡੇ ਭਾਈ ਨੂੰ ਦੇਖਦੇ ਹਾਂ ਅੱਜ, ਜੇ ਉਹਨੇ ਕੋਈ ਮੈਨੂੰ ਕਰਿਆ ਕਾਤੇ ਬਾਤੇ ਜੇ ਕਰੇ ਫੇਰ ਤਾਂ ਮੈਨੂੰ ਸਿੱਧਾ ਹੋ ਜਾਂਗੇ। ਜੇ ਉਹਨੇ ਐਂ ਆਖਿਆ ਵੀ ਚੱਲ ਦੇਖਦੇ ਹਾਂ ਰੱਥ ਕੀ ਆ, ਉਹਦਾ ਪਤਾ ਹੀ ਨਹੀਂਗਾ ਕੀ। ਚੱਲ ਜਵਾਕ ਇਹ ਤਾਂ ਹੁੰਦੀ ਇਹੋ ਜਿਹੇ ਆ ਉਂਗਲਾਂ ਲਾਉਣ ਵਾਲੇ।
ਆ ਜਾ ਵੀਰੇ, ਬਹਿ ਜਾ, ਗੱਲ ਕਰਦੇ ਆ ਗੱਲਬਾਤ।
ਚੱਲ ਕਿਵੇਂ ਆ, ਹੋਰ ਠੀਕ ਆ?
ਕੀ ਸੋ? ਠੀਕ ਆ, ਵਧੀਆ।
ਅੱਛਾ ਚੱਲ ਵਧੀਆ। ਹੋਰ ਫਿਰ?
ਹਾਂ ਹਾਂ, ਵਧੀਆ ਬਈ। ਕੰਮ ਧੰਦਾ ਵਧੀਆ ਨਿਬੜ ਗਿਆ ਆਪਣਾ?
ਹੁਣ ਫਿਰ ਹਾਂ, ਹੁਣ ਅੱਜ ਫਿਰ ਕੰਮ ਕੁੰਮ ਹੈ ਕੋਈ?
ਕੰਮ ਧੰਦਾ ਤਾਂ ਯਾਰ ਆਪਣਾ ਨਿਬੜਦਾ ਹੀ ਨਹੀਂ, ਬ- ਖਾਸਾ ਵਾਹਣ ਆਪਣੇ ਕੋਲ ਐਤਕੀ।
ਹੂੰ, ਹੁਣ ਦਿਹਾੜੀਆ ਦੱਪਿਆ ਵੀ ਨਹੀਂ ਕੋਈ ਜਾਂਦਾ, ਕਰੀਏ ਕੀ ਭੈਣਾ, ਸਾਰੇ ਕੰਮ ਕਰਕੇ ਰਾਜੀ ਨਹੀਂ ਕੋਈ, ਕੰਮ ਹੀ ਨਹੀਂ ਕਰਦੇ।
ਹੂੰ। ਹੋਰ
ਜੇ ਕੋਈ ਹੈਗਾ ਕੰਮ ਤਾਂ ਦੱਸ ਦੇ, ਨਹੀਂ ਫਿਰ।
ਹੁਣ ਆਪਣਾ ਰੇਹ ਦਾ ਨਿਬੜ ਗਿਆ ਸਾਰਾ?
ਹਾਂ, ਮੈਂ ਤਾਂ ਕਰਤਾ, ਜੇ ਪਿਆ ਤਾਂ ਬਹੁਤ ਆ ਉੱਧਰਲੇ ਦਸ ਕਿੱਲੇ ਛੱਡਣ ਵਾਲੀ ਪਈ ਆ। ਇਹ ਕਾ ਪਾਣੀ ਪੂਣੀ ਵੀ ਲਾਉਣ ਵਾਲਾ ਪਿਆ ਅੱਜ, ਹੁਣ ਤਾਂ ਮੈਂ ਥੱਕੇ ਜੇ ਪਏ ਸੀਗੇ।
ਚੱਲ ਫਿਰ ਮੈਂ ਕੋਈ ਕੰਮ ਧੰਦਾ ਤਾਂ ਨਹੀਂ ਕੋਈ ਹੈਗਾ?
ਐਂ ਸੀਗਾ। ਚੱਲ ਯਾਰ ਕੋਈ ਗੱਲ ਨਹੀਂ, ਤੂੰ ਆਰਾਮ ਕਰ ਲੈ, ਥੱਕਿਆ ਹੋਣਾ ਜੇ, ਤੇ ਮੈਂ ਹਰਾ ਹਰਾ ਵੱਢ ਲਿਆਉਣਾ ਜਾ ਕੇ ਖੇਤ।
ਉਹਦਾ ਥੱਕਿਆ ਪਿਆ। ਹਾਂ। ਅੱਛਾ, ਤੇ ਚੱਲ ਨਾਲੇ ਪਾ ਉਹ ਰੇਹ ਜਿਹੀ ਸਿੱਟਣ ਵਾਲੀ ਸੀਗੀ ਯਾਰ।
ਹਾਂ, ਕਿੰਨੀ ਕੁ ਰਹਿ ਗਈ?
ਉਹ ਚਾਰ ਕੁ ਕਿੱਲੇ ਰਹਿੰਦੇ ਸੀਗੇ ਸਿੱਟਣ ਵਾਲੇ, ਮੈਂ ਥੱਕ ਚੁੱਕ ਜੇ ਗਿਆ।
ਚੱਲ ਕੋਈ ਗੱਲ ਨਹੀਂ, ਉਹ ਵੀ ਮੈਂ ਸਿੱਟ ਦੂੰਗਾ, ਹੋਰ ਕੀ ਹੈ ਫਿਰ।
ਚੱਲ ਠੀਕ ਆ ਯਾਰ। ਇੱਕ ਦਿਨ ਨਾ ਮੈਂ ਕੋਈ ਯਾਰ ਕੱਲ੍ਹ ਮੈਂ ਰੇਹ ਜਿਹੀ ਪਾ ਕੇ ਆਇਆ ਸੀਗਾ।
ਅੱਛਾ।
ਉਹ ਜਿਹੜਾ bibiwala ਦਾ ਜਵਾਕ ਜਿਹਾ ਨਹੀਂ, ਉਹ ਹੈਗਾ ਗਿਆਰਾਂ ਹੈਗਾ ਪੰਦਰਾਂ ਸੋਲਾਂ ਸਾਲਾਂ ਦਾ।
ਹੂੰ।
ਉਹ ਪਤਾ ਨਹੀਂ ਉਹਨੂੰ ਜ- ਯਾਰ ਮੈਨੂੰ ਕਹਿੰਦਾ ਉਹ ਤਾਂ ਐਂ ਕਰਦਾ, ਉਹ ਐਂ ਕਹਿੰਦਾ, ਤੈਨੂੰ ਸੀਰੀ ਬਣਾ ਕੇ ਰੱਖਿਆ ਮੈਂ ਉਹਨੂੰ, ਫਲਾਨਾ ਧਿਉਂਕਾ ਵਾਹਵਾ ਕੁਛ ਜਿਹਾ ਬੋਲਦਾ ਸੀ।
ਅੱਛਾ, ਕੀ ਕਹਿੰਦਾ ਸੀ ਤੈਨੂੰ?
ਅੱਜ ਤਾਂ ਮੈਨੂੰ ਗੁੱਸਾ ਤਾਂ ਪੂਰਾ ਸੀ, ਜੇ ਨਾ ਤੂੰ ਐਂ ਕਹਿੰਦਾ ਨਾ ਵੀ ਮੈਂ ਮੇਰੇ ਮਨ 'ਚ ਤਾਂ ਹੋ ਗਿਆ ਸੀ ਕਿ ਦਿਮਾਗ ਜੇ 'ਚ ਹੋਰ ਜਿਹਾ ਹੋ ਗਿਆ ਵੀ ਬਸ ਜਾਂ ਤਾਂ ਅੱਡ ਹੋ ਜਾਂਗੇ ਜਾਂ ਹੁਣ ਕੰਮ ਕਰਨਾ ਹੀ ਨਹੀਂ। ਅਤੇ ਹੋਰ
ਅੱਛਾ ਯਾਰ, ਉਹ ਯਾਰ ਮੇਰੇ ਕੋਲੇ ਵੀ ਕਹਿੰਦਾ ਸੀ, ਕਹਿੰਦਾ ਕਿ ਵੀਰਾ ਕੰਮ ਦਾ ਡੱਕਾ ਨਹੀਂ ਤੋੜਦਾ, ਖੇਤ ਜਾ ਕੇ ਕਬੱਡੀ ਦੀਆਂ ਵੀਡੀਓ ਜੀ ਦੇਖੀ ਜਾਂਦਾ ਰਹਿੰਦਾ ਮੋਬਾਇਲ ਤੇ।
ਉਹ ਤਾਂ ਮੇਰੇ ਕੋਲ ਕਦੇ ਗਿਆ ਵੀ ਨਹੀਂ ਯਾਰ, ਨਾ ਮੈਨੂੰ ਕਦੇ ਟੱਕਰਿਆ। ਰਾਹ 'ਚ ਜ਼ਰੂਰ ਇੱਕ ਦਿਨ ਰੇਹ ਪਾਉਂਦਾ ਉੱਦੇ ਦਾ ਤੂੰ ਟੱਕਿਆ ਜਾਂ ਕਿਤੇ ਬੁਲਾ ਲੈਂਦਾ, ਚਾਚਾ ਕੀ ਹਾਲ ਆ, ਊਂ ਤਾਂ ਟੱਕਰ ਟੁੱਕਰ ਜਾਂਦਾ। ਨਾ ਤਾਂ ਮੇਰੇ ਕੋਲ ਕਿਤੇ ਗਿਆ, ਨਾ ਮੈਨੂੰ ਉਹਨੇ ਰੇਹ ਛੱਡਦਾ ਦੇਖਿਆ।
ਮੈਂ ਤਾਂ ਯਾਰ ਕਮਾਲ ਮੰਨਦਾ, ਨੱਕ ਭਰ ਜਵਾਕ ਆ ਯਾਰ ਉਹ, ਐਡਾ ਵੱਡਾ ਚੁਗਲਖੋਰ ਨਿਕਲਿਆ ਯਾਰ ਉਹ।
ਹੂੰ। ਚੱਲ ਮੇਰੀ ਗੱਲ ਸੁਣ, ਜਿੱਦੇ ਹੁਣ ਆਪਾਂ ਨੂੰ ਦੋਨਾਂ ਨੂੰ ਟੱਕਰਾਂ ਨੂੰ ਬਹਾ ਕੇ ਪੁੱਛਾਂਗੇ ਮੰਜੇ 'ਤੇ ਵੀ ਭਾਈ ਇਹ ਇਹ ਗੱਲ ਕ- ਤੂੰ ਗੱਲ ਕਹੀ ਸੀ ਨਾ।
ਹਾਂ, ਕਰਾਂਗੇ ਗੱਲ।
ਜੇ ਉਹ ਕਹਿਣ ਲੱਗਾ ਮੈਂ ਤਾਂ ਚੌੜ ਕਰਦਾ ਫਲਾਨਾ ਕਰਦਾ, ਉਹਨੂੰ ਆਪਾਂ ਵਾਰਨਿੰਗ ਦੇ ਦਈਏ, ਕੱਲ੍ਹ ਨੂੰ ਫੇਰ ਆਪਣੇ 'ਚ ਰੌਲਾ ਪਾਊਗਾ। ਅਤੇ ਹੁਣ ਤਾਂ ਚੱਲ ਆਪਾਂ ਨਾ ਬਚਤ ਰਹਿ ਗਈ। ਜੇ ਤੂੰ ਨਾ ਅੱਜ ਕਹਿੰਦਾ ਵੀ ਮੈਂ ਖੇਤ ਜਾਂਦਾ, ਮੈਂ ਰੇਹ ਛ- ਛਿੜਦਾ, ਮੈਂ ਅੱਜ ਤੂੰ ਦਮ ਲੈ ਲਾ, ਅਤੇ ਆ ਮੇਰੇ ਮਨ 'ਚ ਤਾਂ ਐਂ ਸੀ ਵੀ ਜਾਂ ਤਾਂ ਅੱਡ ਹੋ ਜਾਂਗੇ ਜਾਂ ਆਪਾਂ ਕੰਮ ਛੱਡ ਦਿਆਂਗੇ, ਵਿਕਦੀ ਹੈ ਜ਼ਮੀਨ ਵਿਕੀ ਹੈ ਮੈਨੂੰ ਕੀ।
ਇਹ ਵੀ ਵਧੀਆ ਹੋਇਆ ਤੂੰ ਮੇਰੇ ਕੋਲੇ ਦੱਸਦਾ, ਮੈਂ ਤੇਰੇ ਕੋਲੇ ਦੱਸਦੀ ਸਾਰੀ ਗੱਲ, ਤੇ ਨਹੀਂ ਫਿਰ ਆਪਣਾ ਵੱਢ ਕੇ ਮਰ ਜਾਂਦੇ ਬਈ, ਉਹਦਾ ਕੀ ਜਾਂਦਾ?
ਹੋਰ ਨਾ ਬ- ਨਾਲੇ ਮੁੜ ਹਾਂ ਮੁੜ ਕੇ ਮੈਂ ਆਉਣ- ਮੈਂ ਕੰਮ ਕਰਨ ਅੜ ਜਾਂਦਾ, ਤੈਨੂੰ ਰੋਜ਼ ਕੰਮ ਸੀਗਾ ਅਤੇ ਮੁੜ ਕੇ ਬਈ ਆਪਣੇ ਫਸਲ ਨਹੀਂ ਹੋਣੀ ਸੀ।
ਚੁਗਲਖੋਰ ਤਾਂ ਚੁਗਲੀ ਲਾ ਕੇ ਪਰੇ ਜਾਂਦਾ। ਮੈਂ ਤਾਂ ਯਾਰ ਕਮਾਲ ਮੰਨ ਗਿਆ ਯਾਰ, ਜਵਾਕ ਜਿਹਾ ਕਮਾਲ ਕਰੀ ਜਾਂਦਾ ਯਾਰ, ਹੈ ਨਿੱਕਾ ਜਿਹਾ ਹੈਗਾ ਲੈ।
ਉਹ ਫਲਾਨਿਆਂ ਦੇ ਇੱਕ ਦਿਨ ਲੜਾਈ ਜਿਹੀ ਪੈ ਗਈ ਉੱਥੇ, ਪਤਾ ਨਹੀਂ ਕਿਹਨੇ ਚੁਗਲੀ ਚਗਲੀ ਜਿਹੀ ਕਰਤੀ, ਉਹਨਾਂ ਦੇ ਭੈਣ ਦਾ ਸਿਰ ਪਾੜ ਕੇ ਬੰਦੇ, ਅਤੇ ਮੁੜ ਕੇ ਬਈ ਉਹਦਾ ਦੋ ਤਿੰਨ ਚਾਰ ਲੱਖ ਰੁਪਈਆ, ਨੌ ਦਸ ਲੱਖ ਥੱਲੇ ਆ ਗਏ, ਕਨਾਲ ਡੂਢ ਕਨਾਲ ਵੇਚ ਕੇ ਖਹਿੜਾ ਛੱਡ।
ਆਪਾਂ ਨੂੰ ਮਿਲ ਜਾਣ ਦੇ ਜਵਾਕ ਜੀ ਨਾਲ ਕਰਦੇ ਆ ਗੱਲ, ਵੀ ਯਾਰ ਗੱਲ ਐ ਆ ਵੀ ਅਸੀਂ ਦੱਸ ਇੱਥੋਂ ਰੋਟੀ ਖਾਂਦੇ ਜਰੇ ਨਹੀਂ ਜਾਂਦੇ।
ਹਾਂ। ਚੱਲ ਠੀਕ ਆ, ਮੈਂ ਮੈਂ ਫਿਰ ਤਾਂ ਮੈਂ ਨਾ ਉਹ ਕਰਦਾ ਦਮ ਦੂਮ ਲੈਣਾ, ਮੈਂ ਨਾਲੇ ਛੱਤ ਸੁੱਤ 'ਚ ਦੱਸ ਜਾ ਆਉਂਗਾ, ਗਿਆ ਨਹੀਂ ਮੈਂ ਕਿਹਾ ਦਸ ਮਿੰਟ।
ਚੱਲ ਕੋਈ ਗੱਲ ਨਹੀਂ ਬਾਈ, ਤੂੰ ਆਰਾਮ ਕਰ, ਜਿਹੇ ਜਿਹਾ ਤੇਥੋਂ ਹੁੰਦਾ ਕਰ ਲਿਆ ਕਰ, ਕੋਈ ਗੱਲ ਨਹੀਂ, ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ ਵੀਰਿਆ।
ਚੱਲ ਠੀਕ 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 ਹੈ।
ਹਾਂ, ਮੈਂ ਕਰ ਕਰੂੰਗਾ ਗੱਲ, ਮੈਨੂੰ ਮਿਲ ਜਾਣ ਦੇ ਜਵਾਕ ਜਿਹਾ।
ਮਾੜੇ ਕੰਮ ਕਦੇ ਨਹੀਂ ਕੀਤੇ, ਤਾਂ ਹੀ ਗੁੱਡੀਆਂ ਚੜੀਆਂ ਨੇ।
ਓਏ ਉਰੇ ਹੀ ਹੋਰਾ।
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਆ ਜਾ ਘਰੇ ਆ, ਤੇਰੇ ਨਾਲ ਗੱਲ ਕਰਨੀ ਹੈ।
ਗੱਲ
ਹਾਂ, ਇੱਥੇ ਬਹਿ ਜਾ ਮੰਜੇ ਤੇ।
ਤੇ ਮੈਂ ਅੱਜ ਬਾਲੀ ਮੋਜਾ ਕਰੀ ਜਾਂਦਾ।
ਉਹ ਮੋਹ ਦਾ ਛੋਟੇ ਛੋਟੇ ਜਵਾਕਾਂ ਦਾ ਆਉਂਦਾ ਹੀ ਹੁੰਦਾ।
ਹਾਂ, ਇਹ ਤਾਂ ਹੈ ਫਿਰ।
ਹਾਂ,
ਮੈਂ ਘਰੇ ਜਾਣਾ ਸੀ, ਮੈਨੂੰ ਕਾਹਲੀ ਆ।
ਉਹ ਕਾਹਲੀ ਨੂੰ ਕੋਈ ਨਹੀਂ, ਬਹਿ ਜਾ ਤੂੰ।
ਉਹ ਬਾਹਰ ਆਉਣ ਦੇ।
ਉਹ ਵੀਰਿਆ ਉਰੇ ਹੀ ਆ ਜਾ, ਆਪਾਂ ਆਹ ਬੰਦਾ ਫੜ ਲਿਆ।
ਆ ਗਿਆ, ਆ ਗਿਆ, ਆ ਗਿਆ।
ਹੁਣ ਤੂੰ ਮੈਨੂੰ ਐਂ ਦੱਸ ਵੀ ਤੇਰੇ ਕੋਲ ਇਹ ਕੀ ਕਹਿੰਦਾ ਸੀ?
ਹਾਂ,
ਆਪ ਮੈਂ ਤਾਂ ਕੀ ਕਹਿਣਾ ਗਾ?
ਮੇਰੇ ਕੋਲੇ ਤਾਂ ਮੈਨੂੰ ਤਾਂ ਪਤਾ ਕੀ ਕਹਿੰਦਾ ਸੀਗਾ, ਇਹ ਕਹਿੰਦਾ ਤੇਰਾ ਵੱਡਾ ਭਾਈ ਤਾਂ ਤੈਨੂੰ ਨੌਕਰ ਬਣਾ ਕੇ ਰੱਖਦਾ, ਤੈਨੂੰ ਫਲਾਨਾ
ਕਹਿੰਦਾ ਨਹੀਂ ਹੁਣ ਇਹਨੂੰ ਭੱਜਣ ਨਹੀਂ ਦਿੰਦੇ ਅਸੀਂ। ਹਾਂ
ਨਾ, ਮੈਂ ਕਦੋਂ ਕਿਹਾ ਗਾ?
ਕਰਦਾ।
ਨਾ, ਮੇਰੀ ਗੱਲ ਸੁਣ, ਚੁੱਪ ਕਰ ਜਾ ਹੁਣ, ਬੋਲ ਨਾ।
ਤੂੰ ਕਿਹਾ ਹੈਗਾ ਯਾਰ, ਇਹਨੇ ਮੈਨੂੰ ਕਿਹਾ, ਮੈਨੂੰ ਉੱਥੇ ਮੈਂ ਆਉਂਦਾ ਸੀ ਰੇਹ ਸਿੱਟ ਕੇ ਆਉਂਦਾ ਸੀ ਤੁਰਿਆ, ਮੈਨੂੰ ਕਹਿੰਦਾ ਕੀ ਕੰਮ, ਮੈਨੂੰ ਕੰਮ ਆ।
ਇਹ ਹਾਂ
ਮੈਂ ਕਿਹਾ ਕੰਮ ਚੱਲ ਹੋਊਗਾ ਇਹਨੂੰ।
ਹੂੰ
ਤੇ ਇਹਨੇ ਬਹੁਤ ਕੁਛ ਕਿਹਾ, ਮੇਰੇ ਤਾਂ ਭਰਾਵਾ ਦਿਮਾਗ 'ਚ ਐਂ ਹੋ ਗਈ ਸੀ ਵੀ ਜਵਾਕ ਆ, ਚੱਲ ਇਹ ਕਿਹੜਾ ਝੂਠ ਮਾਰਦਾ ਹੋਊ।
ਠੀਕ ਆ।
ਤੇ ਮੈਂ ਕਿਹਾ ਲੈ ਯਾਰ, ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਤੇ ਉਹ ਇੰਨਾ ਮਾੜਾ ਸੋਚਦਾ।
ਹੂੰ
ਮੈਂ ਤਾਂ ਵੀ ਬਈ ਮੈਂ ਆਖਿਆ ਚੱਲ ਨਹੀਂ ਤਾਂ ਕੰਮ ਦੇਖੀ ਜਾਊਗੀ, ਜੇ ਹੁਣ ਜਿੱਥੇ ਜ਼ਮੀਨ ਹੁਣ ਤਾਂ ਬਣਾਉਣ ਲੱਗੇ ਸੀ, ਫਿਰ ਮੈਂ ਮੈਂ ਜਾਂ ਤਾਂ ਅੱਡ ਹੋਣਾ ਪੈਂਦਾ ਜਾਂ ਆਪਾਂ ਲੜਦੇ ਦੋਨੇ।
ਗੱਲ ਐ ਆ, ਇਹ ਮੈਨੂੰ ਵੀ ਕਹਿੰਦਾ ਸੀ, ਮੈਨੂੰ ਕਹਿੰਦਾ ਕਹਿੰਦਾ ਕਿ ਯਾਰ ਵੀਰਾ ਤਾਂ ਖੇਤ ਨਾ ਵਗ ਜਾਂਦਾ ਜਦੋਂ ਕਬੱਡੀ ਦੀਆਂ ਵੀਡੀਓ ਜਿਵੇਂ ਦੇਖੀ ਜਾਂਦਾ ਰਹਿੰਦਾ, ਕੰਮ ਦਾ ਡੱਕਾ ਹੀ ਨਹੀਂ ਤੋੜਦਾ।
ਕਿਉਂ ਤੂੰ ਮੈਨੂੰ ਕਿੱਦੇ ਟੱਕਰੇਂਗਾ? ਮੈਨੂੰ ਉਹ ਉਹ ਮੈਂ ਖੇਤ ਕਿੱਥੇ ਟੱਕਰਿਆ ਤੂੰ?
ਬਥੇਰੇ ਵਾਰੀ।
ਕਿੱਥੇ ਖੇਤ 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 ਆ ਮੇਰੇ ਕੋਲ?
ਮੈਂ ਕਦੋਂ ਕਿਹਾ ਗਾ ਇਹ ਗੱਲ?
ਇਹ ਆ ਆ ਬੈਠਾ ਤੇਰੇ ਮੂੰਹ ਤੇ ਕਹੀ ਜਾਂਦਾ।
ਲੈ ਯਾਰ ਹੁਣ ਮ- ਜਦੋਂ ਤੂੰ ਮੇਰੇ ਜਦੋਂ ਤੂੰ ਜਦੋਂ ਤੂੰ ਮੇਰੇ ਕੋਲੇ ਕਹਿ ਸਕਦਾ, ਇਹਦੇ ਕੋਲੇ ਨਹੀਂ ਕਹਿ ਸਕਦਾ ਇਹਦੇ ਬਾਰੇ ਜਿਹੜਾ
ਤੂੰ ਮੇਰੇ ਮੂੰਹ ਤੇ ਕਿਹਾ ਨੀ ਵੀ ਐਂ ਵੱਡਾ ਭਾਈ ਤੇਰਾ ਐਂ ਕਰਦਾ। ਮੇਰੀ ਗੱਲ ਸੁਣ ਲੈ ਇੱਕ, ਲੋਕਾਂ ਦੇ ਸਿਰ ਪਾੜ ਕੇ ਲੋਕਾਂ ਦੀਆਂ ਚੁਗਲੀਆਂ ਨੇ ਘਰ ਪੱਟਦੇ ਲੋਕ ਦਾ।
ਮੈਂ ਤਾਂ ਤੁਹਾਡੇ ਨਾਲ ਚੌੜ ਕਰਦਾ ਸੀ।
ਚੌੜਾ ਹੈ, ਟੱਟੂ ਦੀ ਚੌੜਾ ਹੈ।
ਚੌੜ ਕਦੀ ਇਹ
ਮੇਰੀ ਗੱਲ ਸੁਣ, ਜੇ ਵੱਡਾ ਬੰਦਾ ਹੁੰਦਾ ਤਾਂ ਮਤਲਬ ਕਿ ਅਸੀਂ ਉਹਦੇ ਨਾਲ ਦੋ ਹੱਥ ਕਰ ਲੈਂਦੇ।
ਚੱਲ ਚੰਗਾ ਫਿਰ ਮੈਂ ਤੈਨੂੰ ਮੈਂ ਗੱਲ ਇੱਕ ਦੱਸਤੀ, ਐਦੂ ਮੁੜ ਕੇ ਚੁਗਲੀ ਨਾ ਕਰੀ ਨਾ।
ਹੁਣ ਤੈਨੂੰ ਅਸੀਂ ਜਵਾਕ ਦਾ ਕਰਕੇ ਛੱਡ ਦਿੰਦੇ ਹਾਂ, ਅੱਗੇ ਵਾਸਤੇ ਇਹੋ ਜਿਹੀ ਗਲਤੀ ਨਾ ਕਰੀ।
ਦੇਖ ਸਾਡਾ ਤਾਂ ਅਸੀਂ ਮੋਹ ਪ੍ਰੇਮ ਵਧੀਆ ਸੀਗਾ, ਅਸੀਂ ਤਾਂ ਚੱਲ ਸਾਡਾ ਤਾਂ ਘਰ ਬਸ ਗਿਆ। ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ, ਤੈਨੂੰ ਮੈਂ ਦੱਸਾਂ ਗੱਲ।
ਚੱਲ ਮੈਂ ਚੰ ਗਲਤੀ ਮੰਨਦਾ ਮੈਂ।
ਹਾਂ, ਗਲਤੀ ਮੰਨ।
ਗਲਤੀ ਮੰਨ ਗਿਆ, ਵਧੀਆ ਰਹੇਗਾ। ਹੁਣ ਤੂੰ ਚੱਲ ਕੋਈ ਗੱਲ ਨਹੀਂ, ਸ਼ਾਬਾਸ਼ ਏ ਤੇਰੀ, ਧੰਨਵਾਦ
ਹਾਂ, ਮੇਰੀ ਗੱਲ ਸੁਣ, ਚੁਗਲੀਆਂ
ਮੈਂ ਤਾਂ ਤੁਹਾਡੇ ਨਾਲ ਚੌੜ ਕਰਦਾ ਸੀ, ਐਡੀ ਕੋਈ ਗੱਲ
ਤੇਰਾ।
ਚੌੜ ਤਾਂ ਕਾਹਦੀ ਹੁੰਦੀ ਹੈਗੀ।
ਨਹੀਂ।
ਚੌੜ ਇਹੋ ਜਿਹੀਆਂ ਗੱਲਾਂ ਦੀ ਚੌੜ ਨਹੀਂ ਹੁੰਦੀ ਗੀ, ਸਿਆਣਾ ਬਣ ਕੇ ਰਿਹਾ ਕਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡੇ ਚੈਨਲ ਦਾ ਨਾਮ ਹੈ Bathinde di Shan bibiwala। ਇਹ ਜੀ ਜਿਹੜੀ ਅਸੀਂ ਵੀਡੀਓ ਬਣਾਈ ਹੈ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਜਿਹੜੇ ਚੁਗਲਖੋਰ ਹੁੰਦੇ ਨੇਗੇ, ਹੱਸਦੇ ਵਸਦੇ ਘਰਾਂ ਨੂੰ ਨਾ ਖੇਰੂੰ ਖੇਰੂੰ ਕਰ ਦਿੰਦੇ ਆ। ਅਤੇ ਇੱਦਾਂ ਦੀ ਗੱਲ ਇਹ ਆਏ ਆ ਵੀ ਚੁਗਲਖੋਰਾਂ ਤੋਂ ਬਚ ਕੇ ਰਹਿਣਾ ਚਾਹੀਦਾ ਜੀ। ਅਤੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।